ਰਜੀਵ ਕੁਮਾਰ ਰਜੀਵ ਵੀ ਕਾਦੀ ਦੁਕਾਨ ਹੈ ਆਪਣੀ ਕਪੜੇ ਦੀ ਦੁਕਾਨ ਹੈ ਜਿੱਥੇ ਆਪਾਂ ਯੂਨੀਫਾਰਮ ਪੁਲਿਸ ਯੂਨੀਫਾਰਮ ਦਾ ਆਰਮੀ ਯੂਨੀਫਾਰਮ ਦਾ ਕੰਮ ਆਪਣਾ ਹੈਗਾ ਸਿਵਲ ਦਾ ਵੀ ਕੰਮ ਹੈਗਾ ਪੈਂਟ ਸ਼ਰਟ ਕੁੜਤੇ ਵੀ ਜੁਣਾ ਹੈਗਾ ਪਰ ਆਰਮੀ ਯੂਨੀਫਾਰਮ ਦਾ ਸਾਡੀ ਨੋਲੇਜ ਛੇ ਸੀਗਾ ਕਿ ਇਹਨਾਂ ਨੂੰ ਸਾਨੂੰ ਨੋਲੇਜ ਨਹੀਂ ਸੀਗਾ ਕਹਿ ਸਕਦੇ ਆ ਕਿ ਇਹ ਕਹਿੰਦੇ ਤੁਸੀਂ ਸੇਲ ਨਹੀਂ ਕਰਨੀ ਤਾਂ ਉਹ ਚੈਕਿੰਗ ਆਈ ਸੀ ਤਾਂ ਕੁਝ ਕਪੜਾ ਇਹਨਾਂ ਨੂੰ ਮਿਲੇ ਉਹ ਲੈ ਕੇ ਜਾ ਰਹੇ ਕਿੰਨਾ ਵੱਲੋਂ ਚੈਕਿੰਗ ਕੀਤੀ ਗਈ ਹੈ ਉਹ ਆਰਮੀ ਦੇ ਅਫਸਰ ਆਰਮੀ ਦੇ ਅਫੀਸ ਆਰਮੀ ਦੇ ਅਫਸਰ ਸੀ ਪਲੱਸ ਪੰਜਾਬ ਪੁਲਿਸ ਇਹ ਰਿਪੋਰਟਾਂ ਕਰਤੀ ਗਈ ਹੈ ਦੋਸਤਾਂ ਸਾਨੂੰ ਸਰ ਐਸਾ ਹੈ 1 ਮਹੀਨਾ 1.5 ਮਹੀਨਾ ਪਹਿਲਾਂ ਡੀਐਸਪੀ ਸਾਹਿਬ ਆਏ ਸੀ ਮੈਨੂੰ ਉਹਨਾਂ ਦਾ ਨਾਮ ਨਹੀਂ ਪਤਾ ਸਿਟੀ ਆਪਣਾ ਬੱਸ ਸਟੈਂਡ ਚੋਂ ਕਿਤੇ ਵੀ ਐਸਐਚਓ ਸਾਹਿਬ ਵੀ ਸੀ ਉਹ ਸਾਨੂੰ ਹਦਾਇਤ ਕਰ ਗਈ ਸੀ ਵੀ ਤੁਸੀਂ ਆਰਮੀ ਪਰਸਨ ਨੂੰ ਸੇਲ ਕਰਨਾ ਸਿਵਲ ਚ ਸੇਲ ਨਹੀਂ ਕਰਨਾ ਪਰ ਅਸੀਂ ਉਹ ਰੂਲ ਨੂੰ ਫੋਲੋ ਕਰਦੇ ਸੀ ਅਸੀਂ ਸਿਵਲ ਚ ਆਰਮੀ ਵਾਲਾ ਕੱਪੜਾ ਨਹੀਂ ਸੇਲ ਕਰਦੇ ਸੀ ਮਟੇ ਹੁਣ ਕਹਿੰਦੇ ਤੁਸੀਂ ਰੱਖਣਾ ਹੀ ਨਹੀਂ ਅਜੇ ਲੋਕ ਕੋਈ ਨਹੀਂ ਅੱਗੇ ਤੋਂ ਆਪਾਂ ਨਹੀਂ ਰੱਖਿਆ ਹੁਣ ਤੁਸੀਂ ਪੈਕਿੰਗ ਕਰ ਰਹੇ ਹੋ ਸਾਰੀ ਜਿਹੜੀ ਪੈਕਿੰਗ ਨਹੀਂ ਸਭ ਦਾ ਕੱਪੜਾ ਸਾਰਾ ਸਾਮਾਨ ਉਵੇਂ ਰਹੂਗਾ ਆ ਆਰਮੀ ਦਾ ਕੱਪੜਾ ਸੀ ਪੈਕ ਕਰਨੇ ਉਹ ਜਿਵੇਂ ਸਾਨੂੰ ਹਦਾਇਤ ਹੋਵੇ ਉਸ ਹਿਸਾਬ ਨਾਲ ਅਸੀਂ ਫੋਲੋ ਕਰਨਾ ਆਮ ਲੋਕਾਂ ਨੂੰ ਵੇਚਣ ਦੀ ਹਦਾਤ ਨਹੀਂ ਹੈ ਨਹੀਂ ਉਹ ਅਸੀਂ ਦਿੰਦੇ ਵੀ ਨਹੀਂ ਸੀਗਾ ਆਪਾਂ ਦਿੰਦੇ ਨਹੀਂ ਸੀ ਯੂਨੀਫਾਰਮ ਤੋਂ ਹੀ ਲੈਣ ਆਉਂਦਾ ਤਾਂ ਉਹਦਾ ਆਈ ਕਾਰਡ ਆਰਮੀ ਨੰਬਰ ਉਹਦੀ ਆਈਡੈਂਟੀਟੀ ਚੈੱਕ ਕਰਕੇ ਨੋਟ ਕਰਕੇ ਉਸ ਤੋਂ ਸਿਗਨੇਚਰ ਕਰਕੇ ਅਸੀਂ ਫਿਰ ਉਹਨੂੰ ਦਿੰਦੇ ਸੀ ਪਹਿਲਾਂ ਵੀ ਪਹਿਲਾਂ ਵੀ ਉਹ ਤਾਂ ਉਹਨੇ ਕਹਿੰਦੇ ਤੁਸੀਂ ਸੇਲ ਨਹੀਂ ਕਰਨਾ ਚਲੋ ਕੋਈ ਨਹੀਂ ਨਹੀਂ ਕਰਾਂਗੇ ਆਪਾਂ ਕੋਈ ਹੋਰ ਰਸਤਾ ਖਤਿਆਰ ਕਰ ਲਾਂਗੇ। ਸ਼ਾਮ ਹੈ ਜੀ ਮੇਰਾ। ਤੇ ਸੀ ਆਰਮੀ ਦਾ ਕੰਮ ਕਰਦੇ ਆ ਨਹੀਂ ਸਾਡੇ। ਤਕਰੀਬਨ 25 ਸਾਲ ਦੇ ਕਰੀਬ ਹੋ ਗਏ ਇਸ ਦੀ ਕਰ ਰਹੇ ਆ। ਤੇ ਕਹਿੰਦਾ મતਲਬ ਕੋਈ ਸਾਨੂੰ ਐਸੀ ਗੱਲ ਨਹੀਂ ਸਾਰਾ ਇੱਕ ਨੰਬਰ 'ਚ ਮਾ ਲੰਦਾ ਤੁਹਾਨੂੰ। ਕੋਈ ਦੋ ਨੰਬਰ 'ਚ ਨਹੀਂ ਹੈ ਪੱਕੇ ਬਿੱਲ ਹੈ ਜੀਐਸਟੀ ਲਿ ਬਿੱਲ ਹੈ ਸਾਡੇ ਕੋਲ। ਠੀਕ ਹੈ ਨਾ ਸਾਡੇ ਨਾਲ ਕੋਈ ਦਿੱਕਤ ਨਹੀਂ ਜੇ ਤੁਸੀਂ ਇਹ ਫੰਡ ਹੈ ਤਾਂ ਫੈਕਟਰੀ ਨਾਲ ਗੱਲ ਕਰੋ। ਠੀਕ ਹੈ ਨਾ ਇਹ ਸ ਤਾਂ ਛੋਟੇ ਮोटे ਬੰਦੇ ਆ। ਵੀ ਆਦਤੋਂ ਤੇ ਕੀ ਚੱਕੇ ਰਿਹਾ ਨਾਲ ਇਹ ਚੈਕਿੰਗ ਕੁਛ ਨਹੀਂ ਕੀਤਾ ਜੀ ਇਹਨਾਂ ਨੇ ਸਿੱਧਾ ਡਾਇਰੈਕਟ ਆਇਆ ਸਾਡੇ ਕੋਲ ਤੁਹਾਡੇ ਕੋਲ ਵਰਦੀਆਂ ਦੇ ਕੱਪੜੇ ਲੈਣੇ ਆ ਸੀ ਕਿੰਨੀਆਂ ਵਰਦੀਆਂ ਰਹੀਆਂ ਠੀਕ ਹੈ ਇੱਕ ਗੇਮ ਖੇਡੀ ਜਾਂਦੀ ਜਿਵੇਂ ਬੱਸ ਐ ਸਮਝ ਲੋ ਉਹ ਸਾਨੂੰ ਪ੍ਰੋਡ ਹੋ ਗਿਆ ਇੱਕ ਤਰ੍ਹਾਂ ਨਾਲ ਨਹੀਂ ਇਹ ਵਰਦੀਆਂ ਤੁਸੀਂ ਵੇਚਦੇ ਹੋ ਆਰਮੀ ਹਾਂ ਵੇਚਦੇ ਹਾਂ ਅੱਛਾ ਕੇ ਇਸੇ ਤਰ੍ਹਾਂ ਦੀ ਵੀ ਜਿਹੜੀ ਕਹਰੇ ਨੇ ਕੋਈ ਕਾਰਨ ਦਾ ਜਨਰੇਸ਼ਨ ਸਾਹਮਣੇ ਇਹਨਾਂ ਵਰਦੀ ਵਿੱਚ ਨਹੀਂ ਨਹੀਂ ਸਰ ਪਤਾ ਕੀ ਹੈ ਜੀ ਮੈਂ ਦੱਸਦਾ ਇਹ ਜਿਵੇਂ ਕੈਂਡ ਚ ਇਹ ਚੀਜ਼ਾਂ ਮਹਿੰਗੀਆਂ ਮਿਲਦੀ ਠੀਕ ਹੈ ਅਸੀਂ ਸਸਤੀਆਂ ਦਿੰਨੇ ਹੋਂ ਹੀ ਚੀਜ਼ ਦਿੰਨੇ ਆ ਅਸੀਂ ਇਹ ਕਹਿੰਦੇ ਸਾਡੇ ਥਰੂ ਲਓ ਇਹ ਮੋਟੀ ਗੇਮ ਨਾਲ ਜੁੜੀ ਕੇ ਡੀ ਆ ਰਹੀ ਹੈ ਤੁਹਾਨੂੰ ਸਹੀ ਸਿੱਧੀ ਗੱਲ ਤੋਂ ਸਮਝ ਹੀ ਗਏ ਬਸ ਗੱਲ ਲਓ ਅੱਛਾ ਪਹਿਲਾਂ ਵੀ ਤੁਹਾਨੂੰ ਹਦਾਇਤਾਂ ਕੀਤੀਆਂ ਗਈਆਂ ਪ੍ਰਸ਼ਾਸਨ ਵੱਲੋਂ ਕੁਝ ਆਰਮੀ ਜਿਹੜਾ ਤੁਹਾਨੂੰ ਇੱਕ ਦੋ ਮਾਈਕਰ ਦੇ ਬਾਰੇ ਸਾਨੂੰ ਬੁਲਾਇਆ ਸੀਗਾ ਅਸੀਂ ਕਿਹਾ ਸੀ ਕੋਈ ਉਹਨਾਂ ਨੇ ਸਿਰਫ ਇਹੀ ਸਾਨੂੰ ਕਿਹਾ ਸੀਗਾ ਵੀ ਤੁਸੀਂ ਉਹਨਾਂ ਦਾ ਆਈ ਕਾਰਡ ਨੰਬਰ ਦੇ ਕੇ ਤੇ ਐਵੇਂ ਨਹੀਂ ਬੁਕਿੰਗ ਕਰਨੀ ਬਿਨਾ ਨਾਮ ਲਿਖੇ ਸਾਰਾ ਕੁਝ ਦੇਖ ਕੇ ਕਰਨੀ ਹੈ ਅੱਛਾ ਕਿੰਨੇ ਟਾਈਮ ਤੋਂ ਤੁਸੀਂ ਇਹ ਜਿਹੜੀਆਂ ਯੂਨੀਫਾਰਮ ਆਰਮੀ ਦੀ ਬੇ ਸਰ ਸਮਥਿੰਗ 20 ਇਅਰਸ ਕੋਈ ਇਸ ਤਰ੍ਹਾਂ ਦੀ ਕੋਈ ਹਦਾਇਤ ਪਹਿਲਾਂ ਕੋਈ ਤੁਹਾਡੇ ਕੋਲ ਐਂਟਰੀ ਹੈ ਜੀ ਸਾਰੇ ਕਿਹੜੇ ਕਿਹੜੇ ਦੇ ਕੇ ਗਏ ਆ ਹਾਂਜੀ ਹਾਂਜੀ ਸਾਰਿਆਂ ਦੇ ਨਾਮ ਹੈਗੇ ਆ ਦੱਸ ਸਕਦੇ ਹੋ ਹਾਂਜੀ ਹਾਂਜੀ ਠੀਕ ਹੈ ਅੱਛਾ ਆਮ ਨਾਗਰਿਕ ਨੂੰ ਤੁਸੀਂ ਦੇ ਸਕਦੇ ਹੋ ਨਹੀਂ ਸਰ ਆਮ ਨਾਗਰਿਕ ਨੂੰ ਦਿੰਦੇ ਵੀ ਨਹੀਂ ਇਹਦੇ ਵਿੱਚ ਹੀ ਨਹੀਂ ਕਿ ਨਾ ਸਾਡੇ ਕੋਲ ਪਤਾ ਕਿਵੇਂ ਲੱਗਦਾ ਤੁਹਾਨੂੰ ਵੀ ਆਰਮੀ ਸਰ ਤੁਸੀਂ ਯਕੀਨ ਮੰਨੋ ਕਿ ਜਦੋਂ ਦੀ ਸ਼ੋਅ ਕੀਤੀ ਹੈ ਸਾਡੇ ਕੋਲ ਰੈਗੂਲਰ ਕਸਟਮਰ ਹੈ ਜਿਹੜੇ ਸਾਡੇ ਉਹੀ ਆ ਰਹੇ ਆ ਜੁੜੇ ਹੋਏ ਆ ਰਹੇ ਕਾਟ ਠੀਕ ਹੈ ਨਹੀਂ ਪਛਾਣ ਕਿਵੇਂ ਕਰਦੇ ਹੋ ਆਰਮੀ ਉਹ ਦੱਸਦੇ ਆ ਵੀ ਆਰਮੀ ਦੇ ਜੂਨੀਅਰ ਪੁੱਛਦੇ ਆਉਂਦੀ ਜੂਨੀਅਰ ਨੰਬਰ ਪੁੱਛਦੇ ਆ ਸਾਰਾ ਕੁਝ ਪੁੱਛਦੇ ਐਵੇਂ ਨਹੀਂ ਸਰ ਸਰ ਮੈਂ ਸਈ ਸੁਖੀ ਸਿੰਘ ਕਤਵਾਲੀ ਪੁਲਿਸ ਤੋਂ ਤੇ ਸਾਨੂੰ ਭਰੋਸੇਯੋਗ ਸੂਤਰਾਂ ਤੋਂ ਖ਼ਲਾਅ ਮਿਲੀ ਸੀ ਜੀ ਤੇ ਕੋਈ ਇੱਥੇ ਜਿਹੜਾ ਕੋਟ ਰੋਡ ਦੇ ਉੱਤੇ ਤਿੰਨ ਸ਼ਾਪਸ ਦੇ ਉੱਤੇ ਆਰਮੀ ਦੀ ਯੂਨੀਫਾਰਮ ਬੇਰੀ ਵਿਦਾਊਟ ਐਨੀ ਲਾਇਸੈਂਸ ਸੇਲ ਹੋ ਰਹੀ ਹੈ ਜਿਸ ਦੇ ਸੋਰਸ ਦੇ ਆਪਣਾ ਇਨਫੋਰਮੇਸ਼ਨ ਮਿਲਦੇ ਸੀ ਮੌਕੇ ਤੇ ਚੋਦੇ ਆ ਮੌਕੇ ਤੇ ਪੁੱਜ ਕੇ ਜਿਹੜਾ ਯੂਨੀਫਾਰਮ ਦਾ ਸਮਾਨ ਮਿਲਿਆ ਉਹ ਸੀਟ ਕੀਤਾ ਗਿਆ ਤੇ ਅੱਗੇ ਫਰਦਰ ਤੇ ਵੀ ਵਸੇਰੀਆਂ ਉਸ ਤੋਂ ਕੰਮ ਕਰਦੇ ਸਰ ਬਰਤੀਆਂ ਨੇ ਸੀ ਤੁਸੀਂ ਜਪ ਕਰ ਰਹੇ ਹੈਗੇ ਜੀ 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 ਠੀਕ ਹੈ ਕਿੰਨੀ ਦੁਕਾਨਾਂ ਨੇ ਕੀ ਕਰਵਾਈ ਇਹਨਾਂ ਦੇ ਕਿੰਨਾ ਸਮਾਨ ਹੈ ਜਪ ਕੀਤਾ ਇਹ ਤਾਂ ਨਹੀਂ ਯੂਨੀਫਾਰਮ ਨੇ ਉਹ ਅਸੀਂ ਵੈਰੀਫਾਈ ਕਰ ਰਹੇ ਹਾਂ ਕਿ ਕਿੰਨਾ ਸਮਾਨ ਹੈ ਉਹ ਜੀ ਅਸੀਂ ਫਰਦਰ ਜਿਹੜੀ ਪ੍ਰੋਸੀਡਿੰਗ ਹੈ ਉਹ ਅਸੀਂ ਕਰ ਲਏ ਇੱਕ ਵਾਰ ਕਨਫਰਮ ਕਰਕੇ ਫਿਰ ਅਸੀਂ ਜਿਹੜਾ ਇਨਫੋਰਮੇਸ਼ਨ ਤੋਂ ਦੇਣਾ ਸੀ ਸਰ ਜੀ ਗੱਲ ਕਰੀਏ ਪਹਿਲਾਂ ਹਦਾਇਤਾਂ ਕੀਤੀਆਂ ਗਈਆਂ ਸੀ ਇਹਨਾਂ ਨੂੰ ਦੁਕਾਨਦਾਰਾਂ ਨੂੰ ਕੋਈ ਇੰਟੀਮੇਸ਼ਨ ਦਿੱਤੀ ਗਈ ਸੀ ਦੇਖੋ ਸਰ ਇੰਟੀਮੇਸ਼ਨ ਤਾਂ ਆਪਣਾ ਮਾਨਯੋਗ ਮਜਿਸਟਰ ਸਾਹਿਬ ਦੇ ਹੁਕਮ ਨੇ ਜੇਕਰ ਉਹਨਾਂ ਦੀ ਰੰਗਰਾ ਹੋਈ ਤੇ ਇਹ ਆਲਰੇਡੀ ਪਹਿਲਾਂ ਵੀ ਮੈਂਸ਼ਨ ਕੀਤਾ ਗਿਆ ਸੀ ਕਿ ਕਿ ਕੋਈ ਵੀ ਜਿਹੜੀ ਆਰਮੀ ਦੀ ਯੂਨੀਫਾਰਮ ਬਿਕ ਆਊਟ ਐਨੀ ਲਾਈਸੈਂਸ ਆਪਾਂ ਸੇਰ ਹੋ ਜਾ ਕਿੰਨੇ ਆ ਪੀ ਯੂਨੀਫਾਰਮ ਆ ਮਿਲਿਆ ਸਰ ਉਹ ਅਸੀਂ ਪ੍ਰਸੀਡਿੰਗ ਕਰਦੇ ਪ੍ਰਸੀਡਿੰਗ ਹੈ ਉਹ ਆਪਾਂ ਕਨਫਰਮ ਕਰਕੇ ਤੁਹਾਡੇ ਨਾਲ ਡਿਟੇਲ ਜਿਹੜੀ ਸ਼ੇਅਰ ਕਰਦੇ ਅੱਛਾ ਕਿਸ ਤਰ੍ਹਾਂ ਦੀ ਕਾਰਵਾਈ ਹੁਣ ਕੀਤੀ ਜਾ ਰਹੀ ਹੈ ਤੁਹਾਡੇ ਵੱਲ ਉਹ ਜਿਹੜੀ ਰੈਲੇਵੈਂਟ ਜਿਹੜੇ ਲਾ ਆਪਣਾ ਸੈਕਸ਼ਨ ਨੇ ਉਹ ਇੰਪੋਜ਼ਡ ਕਰਕੇ ਉਹ ਬਾਅਦ ਤੋਂ ਬਿਨਾ ਸ਼ੇਅਰ ਕਰ ਕਿਹਦੀ ਦੁਕਾਨਾਂ ਕਿੰਨੇ ਦਾ ਕਾਰਵਾਈ ਕਿੱਥੇ ਨਹੀਂ ਸ਼ਾਪਸ ਤੇ